congress ਪਾਰਟੀ ਨੇ ਹੈਟ੍ਰਿਕ ਮਾਰੀ ਹੈ ਦਿੱਲੀ ਦੇ ਵਿੱਚ। ਲਗਾਤਾਰ ਤੀਸਰੀ ਵਾਰ congress ਪਾਰਟੀ ਕੋਈ ਸੀਟ ਨਹੀਂ ਜਿੱਤ ਸਕੀ ਹੈ, ਭਾਵ ਜ਼ੀਰੋ ਤੇ ਬ੍ਰੇਕਾਂ congress ਪਾਰਟੀ ਦੀਆਂ ਉਸੇ ਤਰ੍ਹਾਂ ਲੱਗੀਆਂ ਪਈਆਂ ਨੇ। 2015 ਦੇ ਵਿੱਚ congress ਪਾਰਟੀ ਦੀ ਪਹਿਲੀ ਜ਼ੀਰੋ ਆਈ ਸੀ, ਜਦੋਂ ਇੱਥੇ ਆਮ ਆਦਮੀ ਪਾਰਟੀ 67 ਸੀਟਾਂ ਜਿੱਤ ਕੇ ਸੱਤਾ ਦੇ ਵਿੱਚ ਆਈ ਸੀ ਤੇ ਭਾਜਪਾ ਨੂੰ 3 ਸੀਟਾਂ ਮਿਲੀਆਂ ਸੀ। ਉਸ ਤੋਂ ਬਾਅਦ 2020 ਦੇ ਵਿੱਚ congress ਪਾਰਟੀ ਦੀ ਫਿਰ ਜ਼ੀਰੋ ਆਉਂਦੀ ਹੈ, ਜਦੋਂ 62 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਜਿੱਤ ਕੇ ਸਰਕਾਰ ਬਣਾਉਂਦੀ ਹੈ ਅਤੇ ਵਿਰੋਧੀ ਧਿਰ ਦੇ ਵਿੱਚ ਭਾਰਤੀ ਜਨਤਾ ਪਾਰਟੀ 8 ਸੀਟਾਂ ਜਿੱਤ ਕੇ ਬੈਠਦੀ ਹੈ। ਅਤੇ ਇੱਕ ਵਾਰ ਫਿਰ 2025 ਦੇ ਵਿੱਚ ਜਦੋਂ ਹੁਣ ਆਮ ਆਦਮੀ ਪਾਰਟੀ ਸੱਤਾ ਚੋਂ ਬੇਦਖਲ ਹੋਈ ਹੈ, ਤਾਂ congress ਪਾਰਟੀ ਫਿਰ ਨਿਰਾਸ਼ ਹੋਈ ਹੈ, ਜ਼ੀਰੋ ਦੇ ਉੱਤੇ ਫਿਰ ਤੋਂ ਖੜੀ ਹੈ ਇਸ ਵੇਲੇ, ਤੇ ਕੁਝ ਹੀ ਇੱਕ ਦੋ ਸੀਟਾਂ ਨੇ ਜਿਨ੍ਹਾਂ ਦੇ ਉੱਤੇ ਦੂਸਰੇ ਨੰਬਰ ਤੇ ਉੱਤੇ ਆਮ ਆਦਮੀ ਪਾਰਟੀ ਦਾ ਮੁਕਾਬਲਾ congress ਜਾਂ ਫਿਰ ਭਾਜਪਾ ਦੇ ਨਾਲ ਦਿਖਾਈ ਦਿੱਤਾ ਹੈ। ਤਾਂ ਇਸ ਤਰੀਕੇ ਦੇ ਨਾਲ congress ਪਾਰਟੀ ਤੀਸਰੀ ਵਾਰ ਲਗਾਤਾਰ ਇਸ ਦਿੱਲੀ ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਜ਼ੀਰੋ ਦੇ ਉੱਤੇ ਅੜੀ ਪਈ ਹੈ। ਜੇ ਦੂਜੀਆਂ ਪਾਰਟੀਆਂ ਦੀ ਗੱਲ ਕਰੀਏ, ਭਾਰਤੀ ਜਨਤਾ ਪਾਰਟੀ ਵੱਡੇ ਬਹੁਮਤ ਦੇ ਨਾਲ ਸਰਕਾਰ ਬਣਾਉਂਦੀ ਦਿਖਾਈ ਦੇ ਰਹੀ ਹੈ। ਇਸ ਵੇਲੇ 48 ਸੀਟਾਂ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਜਾਂਦੀਆਂ ਨਜ਼ਰ ਆ ਰਹੀਆਂ ਤੇ 22 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਸਿਮਟਦੀ ਦਿਖਾਈ ਦਿੰਦੀ ਹੈ। congress ਫਿਰ ਉਹੀ ਹਾਲਾਤ ਨੇ ਜਿਹੜੇ ਲਗਾਤਾਰ ਪਿਛਲੇ ਦੋ ਚੋਣਾਂ ਦੇ ਵਿੱਚ ਹੋਏ, ਜ਼ੀਰੋ ਦੇ ਉੱਤੇ ਉਸੇ ਤਰ੍ਹਾਂ ਖੜੀ ਹੈ ਇਸ ਵੇਲੇ ਵੀ congress ਪਾਰਟੀ। ਤਾਂ congress ਪਾਰਟੀ ਦੀ ਹੈਟ੍ਰਿਕ ਬਾਰੇ ਤੁਹਾਡਾ ਕੀ ਕਹਿਣਾ ਹੈ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਪਰ ਇਸ ਵਾਰ ਉਹਨਾਂ ਦਾ ਵੋਟ ਪ੍ਰਤੀਸ਼ਤ ਜ਼ਰੂਰ ਵਧਿਆ, ਲਗਭਗ 6 ਤੋਂ 7% ਵੋਟ ਫੀਸਦੀ ਉਹਨਾਂ ਨੇ ਹਾਸਲ ਕੀਤਾ ਹੈ, ਜਿਸ ਦੇ ਕਰਕੇ ਆਮ ਆਦਮੀ ਪਾਰਟੀ ਨੂੰ ਕਈ ਸੀਟਾਂ ਦੇ ਉੱਤੇ ਭਾਜਪਾ ਦੇ ਕੋਲੋਂ ਹਾਰ ਦਾ ਵੀ ਸਾਹਮਣਾ ਕਰਨਾ ਪਿਆ ਹੈ।